Ludhiana police ਨੇ ਸ਼ਹਿਰ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਪੱਤਰਕਾਰ ਨਾਲ ਗੱਲਬਾਤ ਕਰਦਾ ਪੁਲਿਸ ਅਧਿਕਾਰੀ ਨੇ ਦੱਸਿਆ ਹੈ ਕਿ ਦੋਸ਼ੀ ਪਿਛਲੇ ਲੰਬੇ ਸਮੇਂ ਤੋਂ ਰਾਹਗੀਰਾਂ ਤੋਂ ਲੁੱਟਾਂ ਖੋਹਾਂ ਕਰਦੇ ਸਨ, ਜਿਨ੍ਹਾਂ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਕੋਲੋਂ ਤਿੰਨ ਵੱਖ-ਵੱਖ ਕੰਪਨੀਆਂ ਦੇ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਬਰਾਮਦ ਹੋਇਆ ਹੈ। ਬਾਕੀ ਰਿਮਾਂਡ ਦੌਰਾਨ ਅਹਿਮ ਖੁਲਾਸੇ ਹੋ ਸਕਦੇ ਨੇ।
ਮੈਟਰ ਇਸ ਤਰ੍ਹਾਂ ਹੈਗਾ ਵੀ 10/6/24 ਨੂੰ ਸਾਡੇ ਚੌਕੀ ਇੰਚਾਰਜ ਮੁੰਡੀਆਂ ਸਰਜੀਤ ਸਿੰਘ ਤੇ ਇਹਨਾਂ ਦੀ ਪੁਲਿਸ ਪਾਰਟੀ ਨੂੰ ਇਤਲਾਹ ਮਿਲੀ ਸੀਗੀ, ਦੀਪਕ ਕੁਮਾਰ ਪੁੱਤਰ ਬਰਿੰਦਰ ਕੁਮਾਰ ਵਾਸੀ ਜਨਤਾ ਨਗਰ, ਦਿਨੇਸ਼ ਕੁਮਾਰ ਪੁੱਤਰ ਕਿਸ਼ੋਰੀ ਲਾਲ, ਇਹ ਵਾਸੀ ਕੋਟ ਮੰਗਲ ਸਿੰਘ, ਜਿਹੜੇ ਲੁੱਟਾਂ ਖੋਹਾਂ ਕਰਨ ਦੇ ਆਦੀ ਆ ਤੇ ਇਹ ਆਮ ਗਰੀਬ ਮਜ਼ਦੂਰਾਂ ਕੋਲੋਂ, ਪ੍ਰਵਾਸੀ ਲੋਕਾਂ ਕੋਲੋਂ ਮੋਬਾਈਲ ਖੋਹ ਕੇ ਅੱਗੇ ਪ੍ਰਵਾਸੀ ਲੋਕਾਂ ਨੂੰ ਵੇਚਦੇ ਆ। ਜਿਹੜੀ ਇਤਲਾਹ ਜਿਹੜੀ ਹੈਗੀ ਆ, ਇਸ ਇਤਲਾਹ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਨਾਂ ਨੇ ਮੁਕੱਦਮਾ ਨੰਬਰ 125 ਅੰਡਰ ਸੈਕਸ਼ਨ 379 ਬੀ, 413, 34 IPC ਥਾਣਾ ਜਮਾਲਪੁਰ ਦਰਜ ਰਜਿਸਟਰ ਕੀਤਾ ਤੇ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਚਾਰ ਅਲੱਗ-ਅਲੱਗ ਕੰਪਨੀਆਂ ਦੇ ਮੋਬਾਈਲ ਬਰਾਮਦ ਕੀਤੇ, ਇੱਕ ਮੋਟਰਸਾਈਕਲ ਜਿਹੜਾ ਚੋਰੀ ਦਾ ਸੀ ਉਹ ਮੋਬਾਈਲ ਕੀਤਾ ਬਰਾਮਦ ਕੀਤਾ। ਇਹਨਾਂ ਦੇ ਵਿੱਚ ਜਿਹੜਾ ਦੋਸ਼ੀ ਦੀਪਕ ਕੁਮਾਰ ਆ, ਉਹ ਸਾਹਨੇਵਾਲ ਥਾਣੇ ਦਾ ਮੁਕੱਦਮਾ ਨੰਬਰ 8/19 ਆ, ਉਹਦੇ ਵਿੱਚ ਪੀਓ ਹੈਗਾ ਆ, ਜਿਹੜਾ ਅਦਾਲਤ ਤੋਂ ਮਿਤੀ 6/5/24 ਨੂੰ ਭਗੌੜਾ ਕਰਾਰ ਦਿੱਤਾ ਗਿਆ।
ਤੇ ਸਰ, ਇਹ ਕੋਈ ਨਸ਼ੇ ਦੇ ਆਦੀ ਵਗੈਰਾ ਨੇ? ਕਿਸ ਤਰ੍ਹਾਂ ਲੁੱਟ ਦੀ ਜਿਹੜੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ ਤੇ ਅੱਗੇ ਵੇਚਦੇ ਕਿਹਨੂੰ ਸੀ, ਉਹ ਵੀ ਕੁਝ ਪਤਾ ਲੱਗਦਾ?
ਨਹੀਂ, ਇਹ ਹੈ ਤਾਂ ਨਸ਼ੇੜੀ ਟਾਈਪ ਹੀ ਨੇ, ਇਹ ਨਸ਼ੇ ਕਰਕੇ ਕਰਦੇ ਨੇ ਵਾਰਦਾਤਾਂ ਤੇ ਕੋਈ ਸਪੈਸੀਫਿਕ ਨਹੀਂ ਹੈ। ਇਨਵੈਸਟੀਗੇਸ਼ਨ ਸਾਡੀ ਚੱਲਦੀ ਹੈ, ਫਿਰ ਕਲੀਅਰ ਹੋਊਗਾ। ਅੱਗੇ ਵੇਚਦੇ ਸੀ ਪ੍ਰਵਾਸੀ ਮਜ਼ਦੂਰਾਂ ਨੂੰ। ਹਾਂ।
ਸਰ, ਕੋਈ ਇਹਨਾਂ ਕੋਲ ਮੌਕੇ ਤੇ ਕੋਈ ਹਥਿਆਰ ਵਗੈਰਾ ਕੋਈ ਬਰਾਮਦ ਹੋਇਆ?
ਨਹੀਂ, ਹਥਿਆਰ ਨਹੀਂ ਕੋਈ ਵੀ ਹੈ ਬਰਾਮਦ, ਕੋਈ ਮੋਬਾਈਲ ਹੀ ਬਰਾਮਦ ਹੋਇਆ।
ਤੇ ਜਿੱਦਾਂ ਇਹ ਲੁੱਟ, ਇਹ ਪੁੱਛ ਗਿੱਛ ਦੱਸ ਰਹੇ ਕਿ ਲੁੱਟ ਖੋਹ ਕਿਸ ਤਰੀਕੇ ਨਾਲ ਕਰਦੇ?
ਸਨੈਚ ਕਰਦੇ ਸੀ ਝਪਟ ਮਾਰ ਕੇ, ਜਿਵੇਂ ਕੋਈ ਲੇਡੀ ਜਾਂਦੀ ਆ, ਉਹਦਾ ਮੋਬਾਈਲ ਝਪਟ ਮਾਰ ਲਿਆ, ਕੋਈ ਮਜ਼ਦੂਰ ਆ ਰਸਤੇ 'ਚ ਉਹਨਾਂ ਨੂੰ ਘੇਰ ਲਿਆ, ਉਹਨੂੰ ਝਪਟ ਮਾਰ ਉਹ ਕਰਦੇ ਸੀ।
ਜਿਹੜਾ ਦਿਨੇਸ਼ ਕੁਮਾਰ ਦੇ ਕੋਈ ਮਾਮਲਾ ਕੋਈ ਪੁਰਾਣਾ ਦਰਜ?
ਨਹੀਂ, ਦਿਨੇਸ਼ ਤੇ ਨਹੀਂ ਹੈ। ਦੀਪਕ ਤੇ ਤਿੰਨ ਮੁਕੱਦਮੇ ਦਰਜ ਆ, ਦਿਨੇਸ਼ ਤੇ ਕੋਈ ਮੁਕੱਦਮਾ ਨਹੀਂ।
ਸਰ, ਇਹਨਾਂ ਦੀ ਉਮਰ ਕਿੰਨੀ ਕੁ ਹੈ ਵੈਸੇ?
ਇਹ ਨੀਅਰ ਅਬਾਊਟ ਮੇਰਾ ਖਿਆਲ 25-25 ਸਾਲ, 24, 25 25 ਸਾਲ ਦੇ ਹੈਗੇ ਆ।
Ludhiana Live ਦੇ ਲਈ ਟਿੰਗਾ ਜੱਟ ਦੀ ਰਿਪੋਰਟ।